ਤੇ ਇੱਕ ਵਾਰ ਫਿਰ ਧੋਖਾਧੜੀ ਦਾ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਹੋਰ ਵੀ ਹੈਰਾਨੀ ਹੋਈ ਹੈ, ਜਦੋਂ ਜ਼ਿਲ੍ਹਾ ਜਲੰਧਰ ਦੇ ਪ੍ਰੇਮ ਚੰਦ ਨਕੋਦਰ ਅਧੀਨ ਪੈਂਦੇ ਪਿੰਡ ਮਡਿਆਲਾ ਵਾਸੀ, ਜੋ ਕਿ ਦੁਬਈ ਦੇ ਵਿੱਚ ਕੰਮ ਕਰਦਾ ਹੈ, ਉਸ ਦੀ ਸੋਸ਼ਲ ਮੀਡੀਆ ਤੇ ਮਨਪ੍ਰੀਤ ਕੌਰ ਨਾਮ ਦੀ ਫਰਜ਼ੀ ਲੜਕੀ ਦੇ ਨਾਲ ਦੋਸਤੀ ਹੋ ਗਈ ਤੇ ਇਹ ਦੋਸਤੀ ਇੰਨੀ ਡੂੰਘੀ ਹੋ ਗਈ ਕਿ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ, ਪਰ ਨਾ ਤਾਂ ਉਹ ਇੱਕ ਦੂਜੇ ਨੂੰ ਮਿਲੇ ਅਤੇ ਨਾ ਹੀ ਕਿਸੇ ਨੇ ਇੱਕ ਦੂਜੇ ਨੂੰ ਦੇਖਿਆ। ਤੇ ਅੱਜ ਵਿਆਹ ਦਾ ਦਿਨ ਸੀ ਅਤੇ ਮੋਗਾ ਦੇ ਰੋਜ਼ ਗਾਰਡਨ ਪੈਲੇਸ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਵੀ ਤੈਅ ਕੀਤਾ ਗਿਆ ਸੀ। ਸੋ 12 ਵਜੇ ਦੇ ਕਰੀਬ ਮੋਗਾ ਪਹੁੰਚਿਆ ਤੇ ਪਰ ਮੋਗਾ ਆ ਕੇ ਪਤਾ ਲੱਗਾ ਕਿ ਇਸ ਨਾਮ ਦਾ ਕੋਈ ਮਹਿਲ ਨਹੀਂ ਹੈ। ਤੇ ਜਦੋਂ ਮੈਂ ਲੜਕੀ ਨੂੰ ਫੋਨ ਕੀਤਾ ਤਾਂ ਉਸਨੇ ਸਿਰਫ ਇੰਨਾ ਹੀ ਕਿਹਾ ਕਿ ਤੁਸੀਂ ਇੱਥੇ ਰੁਕੋ, ਅਸੀਂ ਤੁਹਾਨੂੰ ਲੈਣ ਆ ਰਹੇ ਹਾਂ। ਇਸ ਤੋਂ ਬਾਅਦ ਫੋਨ ਬੰਦ ਹੋ ਗਿਆ। ਇਸ ਦੇ ਲਈ ਆਖਿਰ 6 ਵਜੇ ਉਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ। ਸੋ ਸੋਸ਼ਲ ਮੀਡੀਆ ਤੇ ਵਿਆਹ ਤੈਅ ਹੋਇਆ, ਪਰ ਵਿਆਹ ਦੇ ਲਈ ਬਾਰਾਤ ਲੈ ਕੇ ਵੀ ਮੋਗਾ ਪਹੁੰਚਿਆ ਲਾੜਾ, ਪਰ ਲੜਕੀ ਦਾ ਪਰਿਵਾਰ ਨਹੀਂ ਪਹੁੰਚਿਆ ਪਹਿਲੇ, ਜਿਸ ਕਰਕੇ ਲਾੜਾ ਜਿਹੜਾ ਕਿ ਉਹ ਬਾਰਾਤ ਲੈ ਕੇ ਥਾਣੇ ਪਹੁੰਚ ਗਿਆ।
4 ਸਾਲ ਹੋ ਗਏ।
3 ਸਾਲ ਹੋ ਗਏ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈ।
ਤੇ ਤੁਹਾਡੀ ਮਤਲਬ ਵਿਆਹ ਤੱਕ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ।
ਹਾਂਜੀ, ਨਹੀਂ ਗੱਲ ਹੀ ਹੋਈ ਆ।
ਗੱਲ ਹੋਈ।
ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਰੋਡ
ਰੋਜ਼ ਗਾਰਡਨ। ਰੋਜ਼ ਗਾਰਡਨ ਦਾ। ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਇਹ ਜੋ ਸਾਡਾ ਲੋਸ ਹੋਇਆ ਸਾਨੂੰ ਚਾਹੀਦਾ ਨਾ, ਖਰਚਾ ਹੋਇਆ ਇਹਨੇ ਸਾਡਾ।
ਕਿ
ਅਸੀਂ ਤਾਂ ਜੇ ਉਦਾਂ ਦਰਖਾਸਤ ਦਿੱਤੀ ਆ ਵੀ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਵੇ ਮੈਂ ਇੱਥੇ ਰਹਿਣਾ, ਸਾਡੇ ਨਾਲ ਕੁੱਟਮਾਰ ਕਰੇ, ਕੋਈ ਫੜਾ ਦੇਵੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ ਹੋ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ ਹੋ?
ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖਰਚਾ ਦੇ ਦੇਣ, ਅਸੀਂ ਆਪਦੇ ਘਰੇ ਜਾਈਏ। ਹਾਂ,
ਹੁਣ ਤੁਸੀਂ ਇਹੋ ਜਿਹੀ ਲੜਕੀ ਨਾਲ ਤਾਂ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਉਣਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ ਗਾਂਹ ਕਦੇ ਵੀ ਨਹੀਂ ਪੈਰ ਪੱਟਾਂਗੇ, ਜ਼ਿੰਦਗੀ 'ਚ ਨਹੀਂ ਪੱਟਾਂਗੇ ਪੈਰ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ 6/12/2024 ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁਧਿਆਣੇ ਦੀ ਆਉਂਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀਗੀ। ਉਹ ਵਿਚਾਰੇ ਡੀ ਡੂਕ ਕੇ ਅੱਜ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ।
ਬਾਕੀ ਇਹਨੇ ਬੀਬੀਆਂ ਠੱਗੀ ਕਰੀ ਕਿ ਬੰਦੇ।